ए, ये क्या हो रहा है? अरे, ये क्या हो रहा है? ये क्या हो रहा है?
ਦੇਖ ਰਹੇ ਹੋ ਬੂਹੇ ਬਾਰੀਆਂ ਦਾ ਲਾਸਟ ਐਪੀਸੋਡ ਤੇ ਸਾਰੇ ਕਿਵੇਂ ਇੰਤਜ਼ਾਰ ਕਰ ਰਹੇ ਨੇ ਤੇ ਖਾਣ ਭੁੱਖ ਲੱਗੀ ਹੋਈ ਹੈ ਤੇ ਸਾਰੇ ਖਾਣ ਪੀਣ ਪਿੱਛੇ ਦੌੜ ਰਹੇ ਨੇ।
ਨਹੀਂ, ਮੈਂ ਕਿਹਾ ਉਹਨੂੰ ਭੁੱਖ ਲੱਗੀ, ਮੈਂ ਤਾਂ ਊਂ ਕਿਹਾ ਸੀ ਮੈਂ।
ਹਾਂ, ਲਾਸਟ ਐਪੀਸੋਡ ਦਾ ਵੇਟ ਹੋ ਰਹੀ ਹੈ ਸ਼ੂਟ ਦੀ। ਦੇਖੋ, ਸਾਰੇ ਆਰਟਿਸਟ ਇੱਥੇ ਨੇ, ਸਾਡੇ ਐਮੀ ਜੀ, ਸਾਡੇ ਰਾਈਟਰ ਸਾਹਿਬ ਪਰਮਿੰਦਰ ਕੌਰ ਜੀ, ਕਿਰਨਦੀਪ ਜੀ, ਬਹੁਤ ਅੱਛੇ ਆਰਟਿਸਟ ਨੇ, ਮੈਂ ਵੀ ਫੈਨ ਹਾਂ ਇਹਨਾਂ ਦੀ।
ਪਾਣੀ ਫਿਰ ਚੁੱਕਾ ਵਾ।
ਓਹੋ, ਦੇਖੋ ਸਾਰੇ ਸਾਡੇ ਆਰਟਿਸਟ, ਮੈਨੂੰ ਸ਼ਾਇਦ ਨਾਮ ਨਹੀਂ ਪਤਾ, ਆਪਣਾ ਨਾਮ ਬੋਲ ਦਿਓ।
ਆਹ ਤਾਂ ਬਹੁਤ ਗਲਤ ਗੱਲ।
ਇਹ ਮੈਨੂੰ ਪਤਾ ਨਹੀਂ ਹੈ। ਇਹ ਜੀ, ਇਹ ਸਾਹਿਬ ਆਪਣਾ ਬੇਟਾ, ਜਿਹਦਾ ਘੈਂਟ ਰੋਲ, ਸੋਹਣਾ ਮੁੰਡਾ, ਜੇ ਨਾਮ ਤੇ ਜਿਹਨੂੰ ਕਮੈਂਟ ਵੀ ਆਉਂਦੇ ਆ ਨਾ। ਤੇ ਆ ਸਾਡੇ ਹਰਪ੍ਰੀਤ ਜੀ ਫੋਨ 'ਚ ਬਿਜ਼ੀ ਨੇ, ਬਹੁਤ ਅੱਛੇ ਆਰਟਿਸਟ। ਲਾਡਲੀਆਂ ਦੇ ਵਿੱਚ ਸ਼ੁਰੂਆਤ ਕਿਆ ਘੈਂਟ ਹੋਈ ਹੈ ਤੁਹਾਡੀ, ਐਂਟਰੀ ਮਸਤ। ਤੇ ਇਹ ਨੇ ਕੈਂਡੀ ਜੀ, ਸ਼ਾਰਟ ਨਿਕਨੇਮ ਪਿਆਰਾ ਲਾ। ਤੇ ਇਹ ਨੇ ਸਾਡੇ ਹਸਮੁਖ
ਕੋਈ ਹਸਮੁਖ ਨਹੀਂ।
ਹਸਮੁਖ।
ਦੇਖੋ, ਜਸਟ ਜੋਕ।
ਰੰਜਨਾ ਜੀ। ਕੀ ਕਹਿ ਰਹੇ ਹੋ ਤੁਸੀਂ? ਨਹੀਂ।
ਚੰਦਰੋ, ਚੰਦਰੋ ਹੈ, ਚੰਦਰੋ।
ਚੰਦਰੋ ਕਿਹਾ ਗਿਆ।
Just joking.
ਤੁਹਾਡਾ ਕੀ ਕਹਿਣਾ?
ਜਸਟ ਮੇਰਾ ਰੀਅਲ ਨੇਮ ਕੈਂਡੀ ਨਹੀਂ ਹੈ ਬਈ, ਠੀਕ ਹੈ ਨਾ? ਮੇਰਾ ਨਾਮ ਕੁਲਦੀਪ ਕੌਰ ਹੈ।
ਜੀ।
ਹਰਪ੍ਰੀਤ ਕੌਰ।
ਸਾਡੇ ਕੋਲ ਕੋਈ ਲਫ਼ਜ਼ ਨਹੀਂ ਹੁੰਦੇ ਕੁਝ ਕਹਿਣ ਲਈ।
ਕਿਸੇ ਦੀ ਤਾਰੀਫ ਨਹੀਂ, ਆਪਣੇ ਆਪ ਦੀ ਕਰ ਲਓ।
हम अपने आप में मस्त हैं।
ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਠੀਕ ਹਾਂ ਜੀ।
ਸੋਹਣਾ ਮੁੰਡਾ, ਸੋਹਣਾ ਮੁੰਡਾ। ਭਾਜੀ।
ਮੈਂ ਵੀ ਠੀਕ ਹੀ ਹਾਂ।
ਠੀਕ ਹੀ ਭਾਜੀ।
ਮੈਂ ਵੀ ਸੋਹਣਾ ਮੁੰਡਾ। ਭਾਜੀ ਪਾਠ ਕਰ ਰਹੇ।
ਭਾਜੀ, ਅੱਛਾ, ਪਾਠ ਕਰ। ਇਹ ਭੋਲਾ ਜੀ, ਇਹਨਾਂ ਨੂੰ ਭੁੱਖ ਲੱਗ ਗਈ ਕਿਉਂਕਿ ਸਵੇਰ ਦੇ ਵਿਚਾਰੇ
ਬਣੇ ਪਏ ਨੇ ਘੜੋਲਾ ਜੀ।